ਕੱਲ੍ਹ ਸਵੇਰ ਦਾ ਪਾਣੀ ਹੈ ਨਹੀਂ, ਜਦ ਛੇ ਵਜੇ ਦੇ ਤੇ ਲੋਕ ਉੱਠੇ ਪੰਜ ਵਜੇ ਦੇ, ਕੋਈ ਪਾਣੀ ਨਹੀਂ ਆ ਰਿਹਾ ਕਿਸੇ ਵੀ ਵਾਸ਼ ਬੇਸਿਨ 'ਚ, ਨਾ ਕਿਸੇ ਟੂਟੀ 'ਚ। ਕਿੰਨੀ ਤੁਸੀਂ ਆਪ ਸੋਚੋ ਵੀ ਕਿੰਨੀ ਪਰੇਸ਼ਾਨੀ ਹੋਊ, ਕਿੰਨੀ ਮੁਸ਼ਕਲ ਹੋਊ। ਅਸੀਂ ਤੁਰ ਕੇ ਉੱਥੇ ਤੇ ਨਹੀਂ ਜਾ ਸਕਦੇ। ਐਮਰਜੈਂਸੀ 'ਚ ਗਈ ਮੈਂ ਪਾਣੀ ਲੈਣ ਵੀ ਬਰਸ਼ ਬਰਸ਼ ਕਰ ਲਈਏ ਨਾ ਇਹਨਾਂ ਨੂੰ ਕਰਾ ਦਈਏ, ਤਾਂ ਉਹ ਸਫਾਈ ਸੇਵਕ ਮੈਨੂੰ ਬੋਲਦਾ, ਇੱਥੇ ਕੈਮਰੇ ਲੱਗੇ ਹੋਏ ਨੇ ਮਾਈ, ਇੱਥੇ ਨਾ ਆਓ ਐਮਰਜੈਂਸੀ। ਅੱਜ ਫੇਰ ਉਹਨੇ ਮੈਨੂੰ ਇੱਕ ਨੇ ਬੋਲਿਆ, ਤੈਨੂੰ ਮੈਂ ਮਾਈ ਕੱਲ੍ਹ ਕਿਹਾ ਤੇ ਇੱਥੇ ਕਿਉਂ ਆਈ ਹੈ ਪਾਣੀ ਲੈਣ, ਵੀ ਉੱਥੇ ਮਾੜਾ ਜਿਹਾ ਪਾਣੀ ਚੱਲਦਾ, ਉੱਥੇ ਜਾਇਆ ਉਹਨੇ। ਦੱਸੋ ਕਿੱਥੋਂ ਪਾਣੀ ਲੈਣ ਜਾਈਏ? ਬਾਹਰੇ ਮੰਦਰ 'ਚ ਉੱਥੇ ਨਾ ਹੋਵੇ ਪਾਣੀ, ਅਸੀਂ ਮਰੀਜ਼ਾਂ ਨੂੰ ਦਵਾਈ ਵੀ ਪਾਣੀ ਨਾਲ ਹੀ ਦੇਣੀ ਹੈ। ਕਹਿੰਦੇ ਮੋਟਰ ਖਰਾਬ ਹੈ,
ਠੀਕ ਨਾ ਹੋਣੀ ਚਾਹੀਦੀ ਮੋਟਰ।
ਅਸੀਂ ਕਿਹਾ ਵੀ ਠੀਕ ਹੋਣੀ ਚਾਹੀਦੀ ਹੈ, ਕਹਿੰਦੇ ਠੀਕ ਕਰ ਰਹੇ ਹੈ।
ਬਜ਼ੁਰਗਾਂ ਨੂੰ ਕਿੰਨਾ ਕੁ ਦਿੱਕਤ ਆ ਰਹੀ ਹੈ ਜੀ?
ਬਜ਼ੁਰਗਾਂ ਨੂੰ ਤਾਂ ਹੁਣ ਤੁਸੀਂ ਸੋਚੋ ਵੀ ਕਿੰਨੀ ਕੁ ਦਿੱਕਤ ਨਹੀਂ। ਹੁਣ ਸਵੇਰ ਦਾ ਕਿਸੇ ਨੇ ਲੈਟਰਨ ਬਾਥਰੂਮ ਨਹੀਂ ਕਰਿਆ, ਕਿਵੇਂ ਰੋਕੂ ਬੰਦਾ?
ਸਰਕਾਰ ਕਹਿੰਦੀ ਹੈ ਬਹੁਤ ਵਧੀਆ ਸਹੂਲਤ।
ਸਹੂਲਤਾਂ ਕਿਹੜੀ ਸਹੂਲਤ ਹੈ? ਕੋਈ ਵੀ ਸਹੂਲਤ ਨਹੀਂ। ਹਾਂ ਹਾਂ, ਪਾਣੀ ਤੋਂ ਵੱਧ ਕੇ ਆਪਾਂ ਨੂੰ ਕਿਹੜੀ ਚੀਜ਼ ਹੈ? ਪਹਿਲਾਂ ਤਾਂ ਪਾਣੀ ਹੈ।
ਦਿਨ ਹੋ ਗਏ ਜੀ, ਮਰੀਜ਼ਾਂ ਨੂੰ ਬਹੁਤ ਪਰੇਸ਼ਾਨੀ ਹੋ ਰਹੀ ਆ ਪਾਣੀ ਕੰਨੀਓ, ਬਹੁਤ ਜ਼ਿਆਦਾ ਔਖੇ ਨੇ ਜੀ। ਉਹ ਬਾਹਰ ਟੈਂਕਰ ਅੱਜ ਲਾਇਆ ਜੀ, ਕੱਲ੍ਹ ਸਾਰਾ ਦਿਨ ਪਾਣੀ ਨਹੀਂ ਆਇਆ ਜੀ।
ਕੀ ਕਹਿੰਦੇ ਨੇ ਪਾਣੀ ਨੂੰ?
ਪਾਣੀ ਨੂੰ ਕਹਿੰਦੇ ਨੇ ਜੀ, ਕਹਿੰਦੇ ਮੋਟਰ ਫੁੱਕ ਗਈ ਵੀ ਪਾ ਰਹੇ ਨੇ ਮੋਟਰ, ਹਜੇ ਤੱਕ ਪਤਾ ਨਹੀਂ ਜੀ ਮੋਟਰ ਪਾਈ ਆ ਜਾਂ ਨਹੀਂ ਪਾਈ, ਇਸ ਦਾ ਪਤਾ ਨਹੀਂ। ਟੈਂਕਰ ਲਿਆ ਕੇ ਖੜਾਤਾ ਜੀ, ਮਰੀਜ਼ ਬਹੁਤ ਜ਼ਿਆਦਾ ਪਰੇਸ਼ਾਨ ਹੋ ਰਹੇ ਨੇ ਜੀ। ਤਿੰਨ ਦਿਨ ਹੋ ਗਏ ਜੀ, ਬਸ ਪਤਾ ਨਹੀਂ ਜੀ ਵਿਚਾਰੇ ਬੋਤਲਾਂ ਰਾਹੀਂ ਕਰ ਰਹੇ ਨੇ, ਕੋਈ ਕਿਵੇਂ ਕੋਈ ਕਿਵੇਂ ਜੀ।
ਕੋਈ ਸਹੂਲਤ ਨਹੀਂ ਜੀ, ਜਦੋਂ ਪਾਣੀ ਉਹ ਨਹੀਂ ਹੈਗਾ, ਪਾਣੀ ਨਾਲੇ ਸਾਰੀ ਸਹੂਲਤ ਹੈ, ਪਾਣੀ ਉਹ ਨਹੀਂ ਹੈਗਾ ਜਦੋਂ ਫਿਰ ਕਦੇ ਕਾਹਦੀ ਸਹੂਲਤ ਹੋਈ ਜੀ ਇਹ?
ਸਰਕਾਰ ਤਾਂ ਕਹਿੰਦੀ ਹਸਪਤਾਲ ਬੜੇ ਵਧੀਆ ਬਣਾਤੇ।
ਸਰਕਾਰ ਤਾਂ ਕਹਿ ਰਹੀ ਹੈ ਜੀ, ਜਦੋਂ ਪਾਣੀ ਨਹੀਂ ਹੈਗਾ ਸਰਕਾਰ ਨੂੰ ਵੀ ਦੇਖਣਾ ਚਾਹੀਦਾ ਨਾ ਵੀ ਸਰਕਾਰ ਪਾਣੀ ਨਹੀਂ ਹੈਗਾ ਜਾਂ ਕੱਲ੍ਹ ਦਾ ਪਾਣੀ ਨਹੀਂ ਹੈਗਾ ਜੀ। ਦੱਸੋ ਵੀ ਕਿੱਥੋਂ ਪਾਣੀ ਤੋਂ ਬਗੈਰ ਕਿਵੇਂ ਕਿਹੜੀ ਸਹੂਲਤ ਹੈ ਜੀ? ਸਾਰੀ ਚੀਜ਼ ਪਾਣੀ ਨਾਲ ਹੈ ਜੀ, ਸਭ ਚੀਜ਼ ਆਪਾਂ ਨੇ ਨਹਾਉਣਾ ਧੋਣਾ ਸਾਰਾ ਕੁਛ, ਦਵਾਈ ਬੂਟੀ ਲੈਣੀ ਹੈ, ਕੁਛ ਵੀ ਕਰਨਾ ਜੀ ਪਾਣੀ ਨਾਲੇ ਹੋਊ। ਜਦ ਕੁਛ ਹੈ ਹੀ ਨਹੀਂ ਇੱਥੇ, ਪਾਣੀ ਹੀ ਨਹੀਂ ਹੈਗਾ ਫਿਰ।
ਅਧਿਕਾਰੀਆਂ ਨਾਲ ਗੱਲ ਕੀਤੀ ਤੁਸੀਂ, ਕਿਹਾ ਕਿਸੇ ਨੂੰ?
ਕਿਹਾ ਜੀ, ਆਹੀ ਕਹਿੰਦੇ ਨੇ ਵੀ ਸਮਾਰਦੇ ਆ ਸਮਾਰਦੇ ਆ, ਸਾਰੇ ਆਇਓ ਕਹੀ ਜਾਂਦੇ ਨੇ ਜੀ।
ਦੀ ਪ੍ਰੋਬਲਮ ਕਾਫੀ ਹੋ ਰਹੀ ਹੈ ਕਿ ਹੁਣ ਵੀ ਅਸੀਂ ਪਾਣੀ ਦਾ ਅਸੀਂ ਲੈਣ ਗਏ ਸੀ, ਉੱਥੇ ਪਾਣੀ ਬਿਲਕੁਲ ਵੀ ਨਹੀਂ ਹੈਗਾ। ਕਿਸੇ ਮਰੀਜ਼ ਤੋਂ ਅਸੀਂ ਪਾਣੀ ਲਿੱਤਾ ਗਾ ਅਤੇ ਅਸੀਂ ਹੁਣ ਮੈਂ ਬੱਚੇ ਵਾਲੀ ਡਾਕਟਰ ਲਵੇ ਗਈ ਸੀਗੀ, ਕੋਈ ਮਰੀਜ਼ ਮੈਂ ਉਹਨਾਂ ਨੂੰ ਆਪਣਾ ਅਲਟਰਾਸਾਊਂਡ ਦਿਖਾਉਣ ਗਈ ਸੀ ਡਾਕਟਰ ਨੇ, ਅਤੇ ਕੋਈ ਮਰੀਜ਼ ਆ ਕੇ ਬੋਲ ਰਿਹਾ ਸਾਡੇ ਮਰੀਜ਼ ਦਾ ਵੱਡਾ ਆਪਰੇਸ਼ਨ ਕਰ ਦਿਓ ਵੀ ਕਾਫੀ ਦਰਦ ਹੋ ਰਿਹਾ। ਉਹ ਬੋ- ਡਾਕਟਰ ਨੇ ਬੋਲ ਰਹੇ ਨੇਗੇ ਵੀ ਨੋਰਮਲ ਆਪਰੇਸ਼ਨ ਕਰਾਂਗੇ ਕਿਉਂਕਿ ਅੰਦਰ ਸਾਡੇ ਲਵੇ ਪਾਣੀ ਨਹੀਂ ਹੈਗਾ, ਇਸ ਕਰਕੇ ਉੱਥੇ ਮਰੀਜ਼ ਕਾਫੀ ਤੜਫ ਰਿਹਾ। ਤੁਸੀਂ ਉੱਥੇ ਜਾ ਕੇ ਵੀ ਉਹਨਾਂ ਦਾ ਖਬਰ ਲੈ ਸਕਦੇ ਹੋ।
ਮਤਲਬ ਇਲਾਜ ਵੀ ਸਹੀ ਢੰਗ ਨਾਲ ਨਹੀਂ ਹੋ ਰਿਹਾ ਇਸ ਕਰਕੇ, ਪਾਣੀ ਕਰਕੇ।
ਪਾਣੀ ਦੇ ਕਰਕੇ ਹੀ ਸਾਰਾ ਕੰਮ ਹੀ ਪਾਣੀ ਨਾਲ ਆਗਾ, ਸਾਰਾ ਕੰਮ ਹੀ ਇੱਥੇ ਪਾਣੀ ਨਾਲ ਆ। ਪਾ ਅਗਰ ਆਪਣੇ ਘਰ ਦੇ ਵਿੱਚ ਨੋਰਮਲ ਪਾਣੀ ਨਾ ਆਵੇ ਕਿੰਨੀ ਸਮੱਸਿਆ ਹੋ ਜਾਂਦੀ ਆ। ਇਹ ਤਾਂ ਫਿਰ ਵੀ ਇੱਥੇ ਆਪਣੇ ਇੱਕ ਘਰ ਦੇ ਵਿੱਚ ਚਾਰ ਸਦੱਸਿਆ ਹੋਣ ਕਿੰਨੀ ਪ੍ਰੋਬਲਮ ਆ ਜਾਂਦੀ ਆ। ਇਹ ਤਾਂ ਫਿਰ ਵੀ ਸੌ ਦੇ ਲਗਾ ਲਓ ਤੁਸੀਂ, ਇੱਧਰ ਲਗਾ ਲਓ ਜਾਂ ਲੇਡੀਜ਼ ਬੋਰਡ 'ਚ ਲਗਾ ਲਓ, ਕਿੰਨੇ ਲੋਕ ਨੇ, ਹਰ ਇੱਕ ਨੂੰ ਪਾਣੀ ਜ਼ਰੂਰਤ ਚਾਹੀਦਾ। ਮਰੀਜ਼ ਨੂੰ ਤਾਂ ਪਾਣੀ ਚਾਹੀਦਾ ਹੀ ਚਾਹੀਦਾ, ਉਹਦੇ ਨਾਲ ਜਿਹੜੇ ਲੋਕ ਆਏ ਨੇ ਉਹਨਾਂ ਨੂੰ ਵੀ ਪਾਣੀ ਦੀ ਜ਼ਰੂਰਤ ਆ ਗਈ ਕਿਉਂਕਿ ਫਲੈਸ਼ ਜਾਣਾ।
ਵੀ ਬੜੀ
ਸਾਨੂੰ ਤਾਂ ਕਿਤੇ ਨਜ਼ਰ ਨਹੀਂ ਆ ਰਹੀਆਂ। ਅਗਰ ਸਰਕਾਰ ਬੋਲ ਰਹੀ ਹੈ ਸਾਨੂੰ ਕਿਤੇ ਵੀ ਸਹੂਲਤਾਂ ਨਜ਼ਰ ਨਹੀਂ ਆ ਰਹੀਆਂ। ਸਰਕਾਰਾਂ ਦੀਆਂ ਗੱਲਾਂ ਨੇਗੀਆਂ, ਉਹ ਗੱਲਾਂ ਅਗਰ ਉਹਨਾਂ ਉਹ ਸਿਰਫ ਗੱਲਾਂ ਕਰ ਰਹੇ ਨੇ, ਉਹਨਾਂ ਦੀਆਂ ਇੱਥੇ ਕਿਤੇ ਕਰਨੀਆਂ ਨਜ਼ਰ ਨਹੀਂ ਆ ਰਹੀਆਂ ਹੈਗੀਆਂ।
ਇਹ ਦੋ ਦਿਨ ਹੋ ਗਏ ਜੀ, ਪਾਣੀ ਦੀ ਫੁੱਲ ਦਿੱਕਤ ਆ ਜੀ। ਮਰੀਜ਼ਾਂ ਨੂੰ ਬਾਹਰੋਂ ਪਾਣੀ ਲਿਆਉਣਾ ਪੈਂਦਾ, ਬਾਹਰੋਂ ਵੀ ਨਹੀਂ ਮਿਲਦਾ ਜੀ ਪਾਣੀ, ਬਾਹਲਾ ਜ਼ਿਆਦਾ ਔਖਾ ਗਾ। ਹੁਣ ਮਰੀਜ਼ਾਂ ਨੂੰ ਜਿਹੜੇ ਇੱਥੇ ਪਏ ਨੇ ਵਿਚਾਰਿਆਂ ਤੋਂ ਤੁਰਿਆ ਵੀ ਨਹੀਂ ਜਾਂਦਾ, ਉਹਨਾਂ ਨੂੰ ਕਿੱਥੇ ਲੈ ਕੇ ਜਾਈਏ ਕਿ ਨਹੀਂ ਜੀ? ਉਹਦੇ ਕਰਕੇ ਪਾਣੀ ਦਿੱਕਤ ਬਹੁਤ ਆ, ਸਾਨੂੰ ਛੇਤੀ ਤੋਂ ਛੇਤੀ ਪਾਣੀ ਚਾਹੀਦਾ ਜੀ।
ਅੱਜ ਗੋਡੇ ਪਵਾਉਣ ਆਏ ਤੇ ਬਜ਼ੁਰਗ ਦੇ ਇੱਕ ਦੇ ਸਾਡੇ ਮਹਿੰਦਰ ਸਿੰਘ ਪਿੰਡ ਚੱਟਾਂ ਤੋਂ, ਸਾਨੂੰ ਉਹਨੇ ਦੱਸਿਆ ਵੀ ਤਿੰਨ ਦਿਨ ਹੋ ਗਏ ਜੀ, ਪਾਣੀ ਨਹੀਂ ਆ ਰਿਹਾ ਜਮੇ।
ਕਿੰਨੇ ਕੁ ਮੁਸ਼ਕਿਲ ਹੈ ਪਾਣੀ ਤੋਂ ਬਿਨਾਂ?
ਬਹੁਤ ਜ਼ਿਆਦਾ ਜੀ ਮੁਸ਼ਕਿਲ, ਹੁਣ ਸਾਰੇ ਮਰੀਜ਼ ਬੈਠੇ ਨੇ ਜਿੰਨੇ ਬਹੁਤ ਤੰਗੀ 'ਚ ਨੇ।
ਦੇ ਵਿੱਚ ਕਿਸ ਤਰ੍ਹਾਂ ਦੀ ਸਹੂਲਤ?
ਆਹ ਸਹੂਲਤ ਦੇਖ ਲਓ ਜੀ, ਤੁਹਾਡੇ ਸਾਹਮਣੇ ਹੀ ਹੈ ਸਹੂਲਤ ਆਪਣੇ। ਸਾਨੂੰ ਤਾਂ ਜਦੋਂ ਉਰੇ ਆ ਕੇ ਪਤਾ ਲੱਗਿਆ ਵੀ ਤਿੰਨ ਦਿਨ ਹੋ ਗਏ ਕਹਿੰਦੇ, ਅਸੀਂ ਤਾਂ ਹੁਣੇ ਹੋਏ ਨੇ ਦੋ ਘੰਟੇ ਆਇਆ ਨੂੰ ਸਾਨੂੰ ਇਹਨਾਂ ਨੂੰ ਤਾਂ।
ਥੋੜ੍ਹੀ ਜਿਹੀ ਦਿੱਕਤ ਆ ਰਹੀ ਹੈ ਕਿਉਂਕਿ ਜਿਹੜੇ ਮੋਟਰ ਦੇ ਨਾਲ ਪਾਣੀ ਟੈਂਕੀ ਦੇ ਵਿੱਚ ਜਾਂਦਾ ਹੈ, ਉਹ ਮੋਟਰ 'ਚ ਥੋੜ੍ਹਾ ਫਾਲਟ ਪੈ ਗਿਆ। ਜਦੋਂ ਉਹਨੂੰ ਅਸੀਂ ਖੁਲਵਾ ਕੇ ਦੇਖਿਆ ਤਾਂ ਮੋਟਰ ਉਹ ਸੜੀ ਹੋਈ ਸੀਗੀ। ਉਸੇ ਟਾਈਮ ਉਹਨੂੰ ਮਿਸਤਰੀ ਨੂੰ ਕਿਹਾ ਵੀ ਇਹਨੂੰ ਇਹਦੀ ਰਿਪੇਅਰ ਕਰਕੇ ਇਮੀਡੀਏਟਲੀ ਜਿਹੜਾ ਹੈਗਾ ਇਹਨੂੰ ਦੁਬਾਰਾ ਇੰਸਟਾਲ ਕੀਤਾ ਜਾਵੇ ਤਾਂ ਜੋ ਲੋਕਾਂ ਨੂੰ ਦਿੱਕਤ ਨਾ ਆਵੇ। ਇਮੀਡੀਏਟਲੀ ਮਿਊਨਿਸਪੈਲਿਟੀ ਦੇ ਵਿੱਚੋਂ ਇੱਕ ਟੈਂਕਰ ਪਾਣੀ ਦਾ ਲੋਕਾਂ ਦੀ ਸਹੂਲਤ ਵਾਸਤੇ ਅਸੀਂ ਸਿਵਲ ਹਸਪਤਾਲ ਨਾਭਾ ਵਿਖੇ ਅਰੇਂਜ ਕੀਤਾ।